ਦੇਖੋ, ਮਾਤਾ ਜੋ ਮਾਤਾ ਵਿਪਨਪ੍ਰੀਤ ਜੀ ਸਾਰੇ ਲੁਧਿਆਣੇ ਨੂੰ ਨਹੀਂ, ਸਾਰੇ ਪੰਜਾਬ ਨੂੰ ਨਹੀਂ, ਸਾਰੇ ਦੇਸ਼ 'ਚ ਉਹ ਹਰੇਕ ਨੂੰ ਆਸ਼ੀਰਵਾਦ ਦੇ ਕੇ ਤਾਰਦੇ ਆ। ਤੇ ਇੱਥੇ ਕੋਈ ਇਹ ਨਹੀਂ ਕੋਈ ਮਸਲਾ ਹੁੰਦਾ ਪੋਲੀਟੀਕਲ ਜਾਂ ਹੋਰ ਕੋਈ, ਇੱਥੇ ਤਾਂ ਇੱਕ ਇਨਸਾਨੀਅਤ ਦੇ ਤੌਰ ਤੇ ਉਹ ਮਾ- ਮਾਤਾ ਜੀ ਦੀ ਆਸ਼ੀਰਵਾਦ ਲੈਣ ਆਉਣਾ ਤੇ ਮਾਤਾ ਜੀ ਦੀ ਉਹ ਕਿਰਪਾ ਹੈ ਜਿਹੜੀ ਉਹ ਹਮੇਸ਼ਾ ਹਰ ਤੇ ਬਰਸਦੀ ਆ। ਜੋ ਵੀ ਉਰੇ ਆਇਆ ਉਹ ਤੇ ਕਿਰਪਾ ਹੋਣੀ ਆ। ਇਸ ਕਰਕੇ ਅਸੀਂ ਤਾਂ ਉਰੇ ਦਸ ਸਾਲ ਦੇ ਮਾਤਾ ਜੀ ਦੇ ਕੌਤਕ, ਮਾਤਾ ਜੀ ਦੇ ਰੰਗ ਦੇਖਦੇ ਆ ਵੀ ਉਹਨਾਂ ਤੇ ਚ ਕੀ ਪਾਠ ਤੇ ਇਹ ਨਹੀਂ ਕੋਈ ਸਿਰਫ ਉਹ ਪਾਠ ਕਰਨਾ ਦੱਸਦੇ ਆ, ਉਹ ਸਿਰਫ ਗੁਰੂ ਨੂੰ ਮੰਨਣਾ ਦੱਸਦੇ ਆ ਤੇ ਉਹ ਗੁਰੂ ਦੇ ਲੜ ਲਾਉਂਦੇ ਆ ਸਭ ਨੂੰ। ਤੇ ਜਿਹੜਾ ਗੁਰੂ ਦੇ ਲੜ ਲੱਗ ਗਿਆ ਉਹ ਆਪਣੇ ਆਪ ਹੀ ਤਰ ਗਿਆ ਬਈ। ਉਹੀ ਤਾਰਦੇ ਆ ਜਿਨ੍ਹਾਂ ਨੇ ਜੱਗ ਤਾਰਨਾ ਏ, ਉਹਦੇ ਜਦੋਂ ਲੜ ਲਾ ਦਿੰਦੇ ਆ ਉਹ, ਤੇ ਫਿਰ ਗੱਲ ਰਹਿ ਕੀ ਗਈ, ਮੈਨੂੰ ਇਹ ਦੱਸੋ।
ਕਿੱਦਾਂ ਦੀ ਗੱਲਾਂ ਹੋਈਆਂ ਉਹਨਾਂ ਨਾਲ ਤੁਸੀਂ ਬੈਠ ਕੇ ਕਾਫੀ?
ਸਿਰਫ ਸਿਰਫ ਇੱਕੋ ਹੀ ਉਹਨਾਂ ਦਾ ਹੁੰਦਾ ਵੀ ਆਸ਼ੀਰਵਾਦ ਜਿਹੜਾ ਹੈ, ਮੇਰੇ ਕੋਲ ਕੋਈ ਆਸ਼ੀਰਵਾਦ ਆਪ ਦਾ ਨਹੀਂ, ਕੋਈ ਕੋਈ ਬਾਣੀ ਦਾ ਹੀ, ਉਹ ਜਿਹੜਾ ਪਾਠ ਕਰਦੇ ਆ ਉਹਦਾ ਹੀ ਆਸ਼ੀਰਵਾਦ ਆ ਤੇ ਉਹੀ ਆਸ਼ੀਰਵਾਦ ਉਹ ਵੰਡਦੇ ਆ। ਤੇ ਅੱਜ ਉਹ ਆਸ਼ੀਰਵਾਦ ਹਮੇਸ਼ਾ ਹੀ ਅਸੀਂ ਤਾਂ ਇਹ ਆਸ਼ੀਰਵਾਦ ਉਹਨਾਂ ਦਾ ਲੈਂਦੇ ਰਹਿੰਦੇ ਆ ਤੇ ਉਸੇ ਆਸ਼ੀਰਵਾਦ ਨਾਲ ਇਹ ਸੇਵਾ ਜਿਹੜੀ ਆ ਕਰਦੇ ਆ। ਨਹੀਂ, ਇਹ ਕਿਸੇ ਦੇ ਐ ਪੱਲੇ ਨਹੀਂ ਪੈਂਦੀ ਸੇਵਾ। ਜੇ ਜੇ ਸੱਚੀ ਮੁੱਚੀ ਸੇਵਾ ਕਰਨੀ ਹੈ ਕਿਸੇ ਨੇ ਤਾਂ ਫਿਰ ਇਹੋ ਜਿਹੇ ਸੰਤ ਮਹਾਂਪੁਰਸ਼ ਨੇ ਜਿਹੜੇ, ਉਹਨਾਂ ਦੇ ਕਿਰਪਾ ਨਾਲ ਹੀ ਕੀਤੀ ਜਾ ਸਕਦੀ ਹੈ। ਹਾਂ, ਜੇ ਲੁੱਟਮਾਰ ਕਰਨੀ ਆ, ਜੇ ਇਸ ਧੰਦੇ 'ਚ ਧੰਦਾ ਬਣਾਉਣਾ ਹੈ ਸਿਆਸਤ ਨੂੰ, ਫਿਰ ਜੋ ਮਰਜ਼ੀ ਕਰੀ ਜਾਓ, ਪਰ ਜੇ ਤੁਸੀਂ ਇਮਾਨਦਾਰੀ ਨਾਲ ਕਰਨੀ ਆ ਤੇ ਫਿਰ ਇਹ ਸੰਤ ਮਹਾਂਪੁਰਸ਼ ਤੋਂ ਆਪਣੇ ਆਪ ਆਪਣਾ ਆਸ਼ੀਰਵਾਦ ਦੇ ਕੇ ਕਰਵਾਉਂਦੇ ਆ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਮਰਤਾ ਕੌਰ, the state executive member of N G O cell। ਅੱਜ ਅਸੀਂ ਰਵਨੀਤ ਬਿੱਟੂ ਜੀ ਨੂੰ ਇੱਥੇ ਮਾਤਾ ਵਿਪਨ ਕੌਰ ਜੀ ਦੇ ਕੋਲ ਆਰਿਆ ਮਹੱਲਾ ਦੇ ਵਿੱਚ ਆਸ਼ੀਰਵਾਦ ਅ, ਦਿਲਵਾਉਣ ਲਈ ਲੈ ਕੇ ਆਏ ਸੀਗੇ, ਜਿੱਥੇ ਮਾਤਾ ਵਿਪਨ ਕੌਰ ਜੀ ਨੇ ਬਿੱਟੂ ਜੀ ਨੂੰ ਖੂਬ ਸਾਰਾ ਪਿਆਰ ਦਿੱਤਾ ਹੈ, ਖੂਬ ਸਾਰਾ ਆਸ਼ੀਰਵਾਦ ਦਿੱਤਾ ਹੈ। ਤੇ ਜਦੋਂ ਇੱਕ ਮਾਂ ਦਾ ਆਸ਼ੀਰਵਾਦ ਕਿਸੇ ਐਮਪੀ ਨੂੰ ਮਿਲ ਜਾਏ ਤੇ ਫਿਰ ਤਾਂ ਜਿੱਤ ਪੱਕੀ ਹੈ। ਤੇ ਇਹੀ ਕਹਿਣਾ ਚਾਹੂੰਗੀ, ਅਬ ਕੀ ਬਾਰ ਚਾਰ ਸੌ ਪਾਰ। ਬਸ ਕਰੋ। ਮਾਤਾ ਜੀ ਨੇ ਤਾਂ ਰੂਹੀ ਗੱਲਾਂ ਕੀਤੀਆਂ ਨੇ। ਐਮਪੀ ਦੇ ਕੋਲ ਤੁਹਾਨੂੰ ਪਤਾ ਇੱਕ ਇੱਕ ਮਿੰਟ ਉਹਨਾਂ ਦਾ ਕਿੰਨਾ ਇੰਪੋਰਟੈਂਟ ਹੈ, ਪਰ ਮਾਤਾ ਜੀ ਦੇ ਕੋਲ ਬੈਠਦੇ ਹੋਏ ਮੈਨੂੰ ਲੱਗਦਾ ਕਿ ਬਿੱਟੂ ਵੀਰ ਜੀ ਦਾ ਉੱਠਣ ਦਾ ਦਿਲ ਹੀ ਨਹੀਂ ਕਰਦਾ ਹੋਣਾ। ਇੰਨੀਆਂ ਬਲੇਸਿੰਗਸ ਲੈ ਕੇ ਗਏ ਨੇ ਉਹ, ਇੰਨਾ ਪਿਆਰ ਲੈ ਕੇ ਗਏ ਨੇ। ਤੇ ਜਦੋਂ ਇੱਕ ਮਾਂ ਦੀਆਂ ਦੁਆਵਾਂ ਮਿਲ ਜਾਣ ਤੇ ਮੈਨੂੰ ਲੱਗਦਾ ਤਾਂ ਬਹੁਤ ਖੁਸ਼ ਹੋ ਕੇ ਗਏ ਨੇ, ਜਿਵੇਂ ਇੱਕ ਨਾ ਬੱਚਾ ਆਪਣੀ ਮਾਂ ਦੀ ਗੋਦੀ ਵਿੱਚੋਂ ਹੋ ਕੇ ਗਿਆ ਹੋਵੇ, ਤੇ ਬਿਲਕੁਲ ਅੱਜ ਉਹੀ ਫੀਲਿੰਗ, ਮਤਲਬ ਸਾਨੂੰ ਸਾਰਿਆਂ ਨੂੰ ਇਹੀ ਚੀਜ਼ ਫੀਲ ਹੋਈ ਹੈ। ਸੋ ਇਹੀ ਕਹਿਣਾ ਚਾਹੂੰਗੀ, wish you best of luck, Ravneet Singh Bittu ji. ਮਾਤਾ ਜੀ ਮਾਤਾ ਜੀ ਨੂੰ ਤਾਂ ਦੇਖੋ ਜਿਹੜਾ ਵੀ ਕੋਈ ਮਿਲਦਾ ਹੈ, ਉਹਨਾਂ ਨੂੰ ਤਾਂ ਬਹੁਤ ਹੀ ਪਿਆਰ ਅ, ਕ- ਕਰਦੇ ਆ। ਐਕਚੁਅਲੀ ਮੈਨੂੰ ਕਿਸੇ ਇਵੈਂਟ ਤੇ ਮਿਲੇ ਸੀਗੇ, ਇਹ ਇੱਕਦਮ ਉਹਨਾਂ ਨੇ ਪਹਿਚਾਨਿਆ ਵੀ। ਤੇ ਅੱਜ ਜਿਹੜਾ ਆਰਗੇਨਾਈਜ਼ ਕੀਤਾ ਹੈਗਾ ਹੈ ਮਾਤਾ ਜੀ ਨੂੰ ਇੱਥੇ ਮਿ- ਮਿਲਣ ਦਾ ਪ੍ਰੋਗਰਾਮ, ਮਾਤਾ ਜੀ ਨਾਲ ਇੱਕ ਵਾਰ ਫੋਨ ਤੇ ਗੱਲ ਕੀਤੀ, ਇਸ ਤੋਂ ਵੱਡੀ ਕਿਹੜੀ ਅ, ਮਤਲਬ ਬਲੇਸਿੰਗਸ ਹੋ ਸਕਦੀਆਂ ਕਿ ਮਾਤਾ ਜੀ ਨੇ ਇੱਕੋ ਆਵਾਜ਼ 'ਚ ਹੀ ਮੈਨੂੰ ਪਹਿਚਾਨ ਲਿਆ ਤੇ ਖੂਬ ਸਾਰਾ ਪਿਆਰ ਦਿੱਤਾ। ਇੱਕ ਸਮਾਜ ਸੇਵਕ ਹੋਣ ਦੇ ਨਾਤੇ ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਸੋ ਇਦਾਂ ਹੀ ਹੁਣ ਮੈਂ ਦੁਬਾਰਾ ਵਾਪਸ ਜਾ ਰਹੀ ਹਾਂ ਮਾਤਾ ਜੀ ਨੂੰ ਮਿਲਣ ਲਈ ਤੇ ਉਹਨਾਂ ਦੀਆਂ ਬਲੇਸਿੰਗਸ ਲੈਣ। Thank you.
ਦੇਖੋ, ਅੱਜ ਗੁਰੂ ਸਾਹਿਬ ਦਾ ਤੇ ਮਾਤਾ ਵਿਪਨਪ੍ਰੀਤ ਕੌਰ ਜੀ ਦਾ ਆਸ਼ੀਰਵਾਦ ਲੈਣ ਲਈ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਆਏ ਆ। ਮੈਂ ਸਮਝਦਾ ਜਿੱਥੇ ਸੰਗਤ ਹੁੰਦੀ ਹੈ, ਗੁਰੂ ਹੁੰਦਾ, ਗੁਰੂ ਦਾ ਆਸ਼ੀਰਵਾਦ ਹੁੰਦਾ, ਮਾਤਾ ਜੀ ਦੇ ਕੋਲ ਬਹੁਤ ਆਸ਼ੀਰਵਾਦ ਲੈਣ ਲੋਕ ਆਉਂਦੇ ਆ। ਮਾਤਾ ਜੀ ਦਾ ਪਿਆਰ, ਉਹਨਾਂ ਦੀ ਗਲਵੱਕੜੀ, ਉਹਨਾਂ ਦਾ ਆਸ਼ੀਰਵਾਦ ਸਾਨੂੰ ਮਿਲਿਆ ਤੇ ਉਮੀਦ ਕਰਦੇ ਹਾਂ ਵੀ ਸਮਾਜ ਦੀ ਸੇਵਾ ਵਾਸਤੇ ਸਰਦਾਰ ਰਵਨੀਤ ਸਿੰਘ ਬਿੱਟੂ ਸਾਹਿਬ ਪਹਿਲਾਂ ਵੀ ਦਸ ਸਾਲ ਤੋਂ ਲੁਧਿਆਣੇ ਦੀ ਸੇਵਾ ਕਰ ਰਹੇ ਆ, ਪਰ ਹੁਣ ਉਮੀਦ ਕਰਦੇ ਹਾਂ ਕਿਉਂਕਿ ਲੁਧਿਆਣੇ ਦੀ ਨੁਹਾਰ ਬਦਲਣੀ ਆ, ਪੰਜਾਬ ਦੀ ਨੁਹਾਰ ਬਦਲਣੀ ਆ, ਉਸ ਨੁਹਾਰ ਦੇ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਵੱਡਾ ਹਿੱਸਾ ਪਾਣਗੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਰਹੇ ਆ ਤੇ ਅੱਜ ਸਾਨੂੰ ਲੋੜ ਹੈ, ਕਿਉਂਕਿ ਪੰਜਾਬ ਦੇ ਅੰਦਰ ਨਸ਼ਾ ਵੱਧ ਗਿਆ, ਸਮਾਜ ਦੇ ਵਿੱਚ ਗੁੰਡਾਗਰਦੀ ਵੱਧ ਗਈ ਹੈ ਤੇ ਉਹਦੇ ਵਿੱਚ ਬਹੁਤ ਵੱਡਾ ਹਿੱਸਾ ਬਿੱਟੂ ਸਾਹਿਬ ਪਾ ਸਕਦੇ ਆ। ਇਹਨਾਂ ਦਾ ਵਿਜ਼ਨ ਬਹੁਤ ਵੱਡਾ, ਨੌਜਵਾਨ ਆਗੂ ਹੈ ਤੇ ਜਿਹੜੀ ਉਹਨਾਂ ਦੀ ਨਿਮਰਤਾ ਆ, ਉਹਨਾਂ ਦਾ ਮਿੱਠ ਬੋਲੜਾ ਹੈ, ਜਿਹੜਾ ਉਹਨਾਂ ਦਾ ਇਹ ਆਪਣਾਪਨ ਹੈ ਤੇ ਸਾਰਿਆਂ ਨੂੰ ਮੋਹਿਆ ਆਇਆ। ਤੇ ਅਸੀਂ ਸੰਗਤ ਨੂੰ ਵੀ ਅਰਦਾਸ ਕਰਦੇ ਹਾਂ ਵੀ ਉਹ ਇਹਨਾਂ ਦੇ ਲਈ ਅਰਦਾਸ ਕਰਨ, ਉਹਨਾਂ ਦੇ ਚਰਨਾਂ 'ਚ ਸੰਗਤ 'ਚ ਅਰਦਾਸ ਕਰਦੇ ਹਾਂ ਕਿ ਇਹ ਜਿਤਾਉਣਾ ਬਹੁਤ ਜ਼ਰੂਰੀ ਹੈ, ਭਵਿੱਖ ਲਈ ਜਿਤਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਸਾਡਾ ਲੁਧਿਆਣਾ ਬੜਾ ਪਿੱਛੇ ਰਹਿ ਗਿਆ। ਮੈਂ ਬਿੱਟੂ ਸਾਹਿਬ ਦਾ ਵੀ ਮਾਤਾ ਜੀ ਦੇ ਘਰ ਆਇਆ ਤੇ ਕਿਉਂਕਿ ਮੇਰਾ ਆਪਣਾ ਪਰਿਵਾਰ ਵੀ ਹੈ, ਈਸ਼ਰ ਸਿੰਘ ਜੀ ਵੀ ਬੈਠੇ ਆ, ਮੇਰੀ ਭੈਣ ਰੇਨੂ ਥਾਪਰ ਜੀ ਵੀ ਬੈਠੇ ਆ, ਸਾਰਿਆਂ ਵੱਲੋਂ ਜੀ ਆਇਆਂ, ਨਿੱਘੀ ਜੀ ਆਇਆਂ ਬਿੱਟੂ ਸਾਹਿਬ ਨੂੰ ਹੈ ਤੇ ਉਮੀਦ ਕਰਦੇ ਕਿ ਇੱਥੋਂ ਇਹਨਾਂ ਦੀਆਂ ਝੋਲੀਆਂ ਭਰ ਕੇ ਜਾਣਗੇ।